ਸਭ ਤੋਂ ਪਹਿਲਾਂ ਸਾਰੇ মিডিਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਅੱਜ ਆਮ ਆਦਮੀ ਪਾਰਟੀ ਵੱਲੋਂ ਪਵਨ ਕਬਾ ਟੀਨੂ ਜੀ ਨੇ ਨਾਮੀਨੇਸ਼ਨ ਪੇਪਰ ਜਲੰਧਰ ਲੋਕ ਸਭਾ ਦੀ ਫਾਈਲ提交 ਨੇ ਪਰ ਸਾਡੇ ਨਾਲ ਸਰਦਾਰ ਬਲਕਾਰ ਸਿੰਘ ਕੈਬਨਿਟ ਮਿਨਿਸਟਰ ਰਮਨ ਅਰੋੜਾ ਜੀ ਇੰਦਰਜੀਤ ਕੌਰ ਜੀ ਰਾਜਵਿੰਦਰ ਕੌਰ ਥਿਆੜਾ ਜੀ ਸਮੁੱਚੀ ਸਾਡੀ ਟੀਮ ਨੇ ਅੱਜ ਆ ਕੇ ਮਾਨਯੋਗ ਡਿਪਟੀ ਕਮਿਸ਼ਨਰ ਜਲੰਧਰ ਦੇ ਸਾਹਮਣੇ ਇੱਥੇ ਪਵਨ ਟੀਨੂ ਜੀ ਨੇ ਸੁਗੰਧ ਵੀ ਖਾਦੀ ਆ ਸੌ ਵੀ ਲਈਆ ਪਰ ਉਥੇ ਆਪਣੇ ਪੇਪਰ ਜਿਹੜੇ ਨੇਗੇ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਨੇਗੇ ਸੋ ਬਿਲਕੁਲ ਮੈਂ ਸਮਝਦਾ ਅੱਜ ਇੱਕ ਜੇਤੂ ਹੰਗਾਜ ਦੇ ਵਿੱਚ ਜੇਤੂ ਲੈ ਦੇ ਵਿੱਚ ਪਵਨ ਤੀਨੂ ਜੀ ਦਾ ਰੋਡ ਸ਼ੋ ਜਲੰਧਰ ਚ ਹੋਇਆ ਔਰ ਪਹਿਲੀ ਵਾਰ ਹੋਇਆ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾਗਾ ਜਦੋਂ ਬਾਏ ਇਲੈਕਸ਼ਨ ਹੋਈ ਸੀ ਤਾਂ ਉਸ ਸਮੇਂ ਵੀ ਮੈਂ ਇਸ ਲੋਕ ਸਭਾ ਤੋਂ ਆਵਾਦੀ ਪਾਰਟੀ ਬੁਲੰਚਾਰਸ ਸੀਗਾ ਔਰ ਉਸ ਸਰਨੇ ਸੀ ਕੈਂਪੇਨ ਚ ਗਏ ਸੀ ਲੁਕਾਂ ਕੋਲੇ ਗਿਆ ਸੀ ਉਸ ਸਮੇ ਆਮ ਆਦਮੀ ਪਾਰਟੀ 60000 ਤੋਂ ਵੱਧ ਵੋਟਾਂ ਦੇ ਲੀਡ ਦੇ ਨਾਲ ਵਾਇਲ ਇਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਸੀ ਉਸ ਸਮੇ ਪ੍ਰਚਾਰ ਕਰਦੇ ਸੀ ਸਾਡੇ ਸਾਰੇ ਸਾਥੀ ਪ੍ਰਚਾਰ ਕਰਦੇ ਸੀ ਕਿ ਆਮ ਆਦਮੀ ਪਾਰਟੀ ਦੀ ਸਬੂਚੀ ਲੀਡਰਸ਼ਿਪ ਪ੍ਰਚਾਰ ਕਰਦੀ ਸੀ ਪਰ ਲੇਕਿਨ ਜੋ ਅੱਜ ਜੋਸ਼ ਲੋਕਾਂ ਦਾ ਜੋ ਅੱਜ ਇੱਕ ਇਸ ਰੋਡ ਸ਼ੋਅ ਦੇ ਵਿੱਚ ਪਵਨ ਟਿਊਬੂ ਜੀ ਦੇ ਰੋਡ ਸ਼ੋਅ ਦੇ ਵਿੱਚ ਦੇਖਣ ਨੂੰ ਮਿਲਿਆ ਇਸ ਤੋਂ ਪਹਿਲਾਂ ਜਨਦਰ ਚ ਕਿਤੇ ਦੇਖਣ ਨੂੰ ਨਹੀਂ ਮਿਲਿਆ ਸੋ ਇੱਥੋਂ ਅੰਦਾਜ਼ਾ ਲੱਗਦਾ ਕਿਆ ਆਮ ਆਦਮੀ ਪਾਰਟੀ ਜਿਹੜੀ ਆ ਵੱਡੀ ਜਥੇ ਵੱਡੀ ਜਥੇ ਜਿਹੜੀ ਆ ਉਹ ਦਰਜ ਕਰਨ ਜਾ ਰਹੀ ਆ ਪਵਨਤੀ ਦੂਜੀ ਜਿਹੜੇ ਬੈਸਬੰਦ ਦਾ ਪੁਰਾਣੇ ਲੰਬੇ ਅਰਸੇ ਤੋਂ ਜਲੰਧਰ ਦੇ ਇਲਾਕੇ ਦੇ ਵਿੱਚ ਪੰਜਾਬ ਦੇ ਇਲਾਕੇ ਦੇਵਿੰਦਰ ਲੋਕਾਂ ਦੀ ਆਵਾਜ਼ ਉਠਾਉਂਦੇ ਨੇ ਕਿ ਪੰਜਾਬ ਦੇ ਮਸਲਿਆਂ ਤੇ ਗੱਲ ਕਰਦੇ ਨੇ ਕਿ ਪੰਜਾਬ ਦੇ ਗਰੀਬਾਂ ਦੀ ਮਜ਼ਦੂਰਾਂ ਦੀ ਵਪਾਰੀਆਂ ਦੀ ਮੁਲਾਜ਼ਮਾਂ ਦੀ ਪੰਜਾਬ ਦੇ ਦਲਤ ਵਰਗ ਦੀ ਆਵਾਜ਼ ਜਿਹੜੀ ਆ ਪਹਿਲਾਂ ਜਦੋਂ ਅਸੀਂ ਆਪੋਜੀਸ਼ਨ ਦੇ ਵਿੱਚ ਸੀਗੇ ਉਸ ਸਮੇਂ ਮੇਰੇ ਨਾਲ ਅਸੈਂਬਲੀ ਦੇ ਮੈਂਬਰ ਸੀਗੇ ਜਿੱਤੇ ਹੋਏ ਐਮ ਐਲ اے ਸੀਗੇ ਉਸ ਸਮੇਂ ਇਹਨਾਂ ਨੇ ਬੜੀ ਲੰਬੀ ਲੜਾਈ ਜਿਹੜੀ ਆ ਉਸ ਸਮੇਂ ਦੀ ਸਰਕਾਰ ਦੇ ਖਿਲਾਫ ਵੀ ਲੜੀ ਸੀ ਕਿਉਂਕਿ ਮੇਰਾ ਗੈਰ ਦਾ ਪਾਵ ਹੈ ਪਰਖਾ ਨੌਜਵਾਨ ਜਿਹੜਾ ਵਿਧਾਨ ਸਭਾਵਾਂ ਦੇ ਅੰਦਰ ਵੀ ਵਿਧਾਨ ਸਭਾ ਤੋਂ ਬਾਹਰ ਵੀ ਲੋਕਾਂ ਦੀ ਗੱਲ ਕਰਦਾ ਲੋਕ ਮਸਲਿਆਂ ਦੀ ਗੱਲ ਕਰਦਾ ਉਹਨੂੰ ਆਮ ਆਦਮੀ ਪਾਰਟੀ ਨੇ ਭਵਨ ਟੀਮ ਨੂੰ ਕੈਂਡੀਡੇਟ ਬਣਾਇਆਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ ਕਿ ਉਹਨਾਂ ਨੌਜਵਾਨਾਂ ਨੂੰ ਦੇਸ਼ ਦੀ ਪਾਰਲੀਮੈਂਟ ਚ ਭੇਜਿਆ ਜਾਵੇ ਜਿਹੜੇ ਜਾ ਕੇ ਕੇਂਦਰ ਸਰਕਾਰ ਨਾਲ ਮੱਥਾ ਲਾ ਸਕਣ ਜਿਹੜੇ ਪੰਜਾਬ ਦੇ ਰੁਕੇ ਹੋਏ ਫੰਡ ਨੇਗੇ ਰੁਕੋਏ ਪੈਸੇ ਨਗੇ ਜਿਹੜੇ ਪੰਜਾਬ ਦੀਆਂ ਜਾਇਜ਼ ਮੰਗਾਂ ਨੇ ਹੱਕੀ ਮੰਗਾਂ ਨੇ ਉਹਨਾਂ ਤੇ ਗੱਲ ਕਰ ਸਕਣ ਕਿਉਂਕਿ ਅੱਜ ਜੇ ਦੇਖਿਆ ਜਾਵੇ ਪੁਰਾਣੀ ਪਾਰਲੀਮੈਂਟ ਦੇ ਵਿੱਚ ਜਿੰਨੇ ਮੈਂਬਰ ਪਾਰਲੀਮੈਂਟ ਦੂਸਰੀਆਂ ਪਾਰਟੀਆਂ ਵੱਲੋਂ ਜਿੱਤ ਕੇ ਗਏ ਕਦੇ ਕਿਸੇ ਨੇ ਕਾਂਗਰਸ ਜਿਹੜੀ ਹੈ ਕਿਸਾਨ ਦੇ ਹੱਕ 'ਚ ਗੱਲ ਹੀ ਕੀਤੀ ਕਦੇ ਕਿਸੇ ਨੇ ਕਾਂਗਰਸ ਦੇ ਹੱਕ ਦੇ ਵਿੱਚ ਨਾਰਾ ਸੋਰੀ ਕਿਸਾਨ ਦੇ ਹੱਕ ਦੇ ਵਿੱਚ ਮਾਫ ਕਰ ਕਿਸਾਨ ਦੇ ਹੱਕ ਵਿੱਚ ਕਦੇ ਨਾਰਾ ਨਹੀਂ ਮਾਰਿਆ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਮੈਂਬਰ ਜਿੱਤੇ ਹੋਏ ਸੀ ਕਾਂਗਰਸ ਪਾਰਟੀ ਦੇ ਜ਼ਿਆਦਾ ਮੈਂਬਰ ਜਿੱਤੇ ਹੋਏ ਸੀਗੇ ਪਰ ਲੇਕਿਨ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੈਂਬਰ ਪਾਰਲੀਮੈਂਟ ਸੀਗੇ ਮੇਰੇ ਯਾਦ ਆ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਕਿਸਾਨ ਦੇ ਹੱਕ ਵਿੱਚ ਡਟ ਕੇ ਜਿਕਰ ਖੜਿਆ ਸੀਗਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਸੀ ਬੜੀ ਡਟ ਕੇ ਲੜਾਈ ਲੜੀ ਸੀ ਸੈਂਟਰਲ ਹਾਲ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਘੇਰਿਆ ਸੀ ਕੌਣ ਸੀਗਾ ਉਦੋਂ ਮੇਰੇ ਯਾਦ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਸੀ ਸੰਜੇ ਸਿੰਘ ਜੀ ਸੀਗੇ ਆਮ ਆਦਮੀ ਪਾਰਟੀ ਦੇ ਸਾਰੇ ਜਿੰਨੇ ਰਾਜ ਸਭਾ ਦੇ ਮੈਂਬਰ ਸੀਗੇ ਉਹ ਸੀਗੇ ਸੋ ਹੁਣ ਅਸੀਂ ਜੇ ਅਸੀਂ ਪਬਨ ਟੀਨੂ ਜੀ ਨੂੰ ਚੁੜਿਆਗਾ ਸਾਨੂੰ ਵਿਸ਼ਵਾਸ ਆ ਕਿ ਪੰਜਾਬ ਦੇ ਲੋਕਾਂ ਦੀ ਗੱਲ ਪੰਜਾਬ ਦੇ ਮਸਲਿਆਂ ਦੀ ਗੱਲ ਪੰਜਾਬ ਦੇ ਆਵਾਮ ਦੀ ਗੱਲ ਜਿਹੜੀ ਆ ਉਹ ਦੇਸ਼ ਦੀ ਪਾਰਲੀਮੈਂਟ ਚ ਪਬਨ ਟੀਨੂ ਜੀ ਕਰਨਗੇ ਔਰ ਅੱਜ ਦਾ ਜਿਹੜਾ ਜੋਸ਼ ਸੀ ਲੋਕਾਂ ਦਾ ਅੱਜ ਦਾ ਕੱਟ ਸੀ ਲੋਕਾਂ ਦਾ ਉਹ ਇਸ ਗੱਲ ਤੇ ਮੋਹਰ ਲਾਉਂਦਾ ਸੀਗਾ ਕਿ ਪਬਨ ਟੀਨੂ ਜੀ ਆਮ ਆਦਮੀ ਪਾਰਟੀ ਜਿਹੜੀ ਆ ਵੱਡੀ ਲੀਡ ਦੇ ਨਾਲ ਜਲੰਧਰ ਇਲੈਕਸ਼ਨ ਜਿੱਤਣ ਜਾ ਰਹੀ ਆ ਜਲੰਧਰ ਲੋਕ ਸਭਾ ਜਿੱਤਣ ਜਾ ਰਹੀ ਆ ਔਰ 13 ਦੇ 13 ਸੀਟਾਂ ਜਿਹੜੀਆਂ ਨੇ ਪੰਜਾਬ ਦੇ ਅੰਦਰ 13 ਜ਼ੀਰੋ ਦੇ ਨਾਲ ਜੋ ਨਾਰਾ ਸਾਡੇ ਮਾਜੂਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਿੱਤਾਗਾ 13 ਜ਼ੀਰੋ ਦੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੀਆਂ ਲੋਕ ਸਭਾ ਸੀਟਾਂ ਜਿਹੜੀਆਂ ਉਹ ਫਤਿਹ ਕਰਨ ਜਾ ਰਹੀ ਆ ਕਿਉਂਕਿ ਆਮ ਆਦਮੀ ਪਾਰਟੀ ਨੇ 2 ਸਾਲ 2 ਸਾਲ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੁਗ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਨੇਗੇ ਲੋਕ ਉਹਨਾਂ ਕੰਮਾਂ ਤੋਂ ਖੁਸ਼ ਨਹੀਂ ਕਿ ਪੰਜਾਬ ਦੇ ਲੋਕ ਇਸ ਵਲ ਤੇ ਮੋਹਰ ਲਾਉਣਾ ਚਾਹੁੰਦੇ ਨੇਗੇ ਕਿ ਪੰਜਾਬ 14 ਟੋਲ ਪਲਾਜੇ 14 ਟੋਲ ਪਲਾਜੇ ਪੰਜਾਬ ਦੇ ਅਸੀਂ ਮੁਫਤ ਕੀਤੇ ਨੇ ਉਹਨਾਂ ਟੋਲ ਪਲਾਜਿਆਂ ਨੂੰ ਪੰਜਾਬ ਤੇ ਉੱਤੇ ਆਏ ਪੰਜਾਬ ਦੇ ਇਤਿਹਾਸ ਵਿੱਚ ਜਿੰਨੀ ਪ੍ਰੈਸ ਖੜੀ ਆ ਸਾਰੀ ਪ੍ਰੈਸ ਨੋਟ ਕਰ ਲਵੇ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਜਿਹੜੀਆਂ ਪੁਰਾਣੀਆਂ ਪਾਰਟੀਆਂ ਅਕਾਲੀ ਦਲ ਭਾਜਪਾ ਕਾਂਗਰਸ ਪਾਰਟੀ ਪ੍ਰਾਈਵੇਟ ਹੱਥਾਂ 'ਚ ਪ੍ਰਾਈਵੇਟ ਸਿਸਟਮ ਨੂੰ ਕੈਮ ਕਰਦੀਆਂ ਸੀਗੀਆਂ ਤੁਹਾਨੂੰ ਪਤਾ ਹੋਊਗਾ ਕਿ ਅਕਾਲੀ ਦਲ ਭਾਜਪਾ ਦੀ ਸਰਕਾਰ 'ਚ ਤਿੰਨ ਥਰਮਲ ਪਲਾਂਟ ਪੰਜਾਬ ਚ ਲੱਗੇ ਸੀਗੇ ਤਿੰਨ ਥਰਮਲ ਪਲਾਂਟ ਲੱਗੇ ਸੀਗੇ ਔਰ ਉਹਨਾਂ ਵਿੱਚੋਂ ਜੀਬੀ ਕੇ ਗੋਵਿੰਦਵਾਲ ਸਾਹ ਵਾਲਾ ਜਿਹੜਾ ਥਰਮਲ ਪਲਾਂਟ ਆ ਉਹ ਪੰਜਾਬ ਸਰਕਾਰ ਨੇ ਖਰੀਦਿਆ ਔਰ ਪੰਜਾਬ ਦੇ ਲੋਕਾਂ ਦੇ ਨਾਂ ਕੀਤਾ ਪਹਿਲੀ ਵਾਰ ਹੋਇਆ ਹੋਇਆਗਾ ਕਿ ਪ੍ਰਾਈਵੇਟ ਪ੍ਰੋਪਰਟੀ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਸਰਕਾਰ ਨੇ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾਗਾ ਪੰਜਾਬ ਸਰਕਾਰ ਦੇ ਨਾਮ ਕੀਤਾ ਬਹੁਤ ਵੱਡੀ ਮੈਸਮ ਹੁੰਦਾ ਇਤਿਹਾਸਕ ਪ੍ਰਾਪਤੀ ਜਿਹੜੀ ਆ ਉਹ ਪੰਜਾਬ ਸਰਕਾਰ ਦੀ 43000 ਨੌਕਰੀਆਂ ਪੰਜਾਬ ਜਾਣ ਦਾਗਾ ਪੰਜਾਬ ਦਾ ਨੌਜਵਾਨ ਜਾਣ ਦਾਗਾ ਪੰਜਾਬ ਦੇ ਯੂਥ ਨੂੰ ਮਿਲਿਆ ਨਹੀਂ ਪੰਜਾਬ ਦੇ ਨੌਜਵਾਨ ਦਾ ਵਿਸ਼ਵਾਸ ਪੰਜਾਬ ਚ ਵਧਿਆਗਾ ਨਹੀਂ ਇੱਕ ਮਾਹੌਲ ਬਣ ਗਿਆ ਸੀ ਪੰਜਾਬ ਚ ਪੰਜਾਬ ਨੂੰ ਛੱਡ ਛੱਡ ਕੇ ਬਾਹਰਲੇ ਸੂਬਿਆਂ ਨੂੰ ਸਾਰੇ ਜਾ ਰਹੇ ਸੀਗੇ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਸੀ ਵਿਦੇਸ਼ਾਂ ਵੱਲ ਰੁਖ ਸੀਗਾ ਅੱਜ ਉਹਨੂੰ ਰੋਕਣ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਜਰੀ ਨੇ ਪਹਿਲ ਕਰਮੀ ਕੀਤੀ ਹੈ ਪੰਜਾਬ 13000 ਤੋਂ ਉੱਪਰ ਅਧਿਆਪਕ ਪੱਕੇ ਕਰਕੇ ਸਾਡੀ ਟੀਮ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਜਰੀ ਵਾਹਿਗੋਦ ਤੁਹਾਡੇ ਵਿਚਕਾਰ ਜਿਹੜੇ ਜਿਹੜੀਆਂ ਨਹਿਰੀ ਨਹਿਰੀ ਪਾਣੀ ਨਹਿਰੀ ਪਾਣੀ ਕੱਸੀਆਂ ਦੇ ਅੰਦਰ ਸੂਆਂ ਦੇ ਅੰਦਰ 40-40 ਸਾਲਾਂ ਤੋਂ ਖੇਤਾਂ 'ਚ ਨਹੀਂ ਜਾ ਰਿਹਾ ਸੀਗਾ ਸਰਦਾਰ ਭਗਵੰਤ ਸਿੰਘ ਮਾਜੀ ਦੀ ਮੈਂ ਸੋਚ ਨੂੰ ਸਲੂਟ ਕਰਦਾ ਕਿ ਅੱਜ ਉਹ ਪਾਣੀ ਖੇਤਾਂ 'ਚ ਜਾਣ ਲੱਗ ਗਿਆ ਧਰਤੀ ਹੀਟ ਨਾਲ ਪਾਣੀ ਬਚਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਜੀ ਨੇ ਇੱਕ ਵੱਡਾ ਹੰਬਲ ਮਾਰਿਆ ਸਰਕਾਰ ਨੇ ਇੱਕ ਵੱਡਾ ਹੰਬਲ ਮਾਰਿਆ ਸਾਡੇ ਗੁਰੂ ਸਾਹਿਬਾਨ ਨੇ ਕਿਹਾ ਸੀਗਾ ਪਵਨ ਗੁਰੂ ਪਾਣੀ ਪਿੱਤਾ ਮਾਤਾ ਤਰਤ ਮਾਤ ਪਵਨ ਗੁਰੂ ਪਾਣੀ ਪਿੱਤਾ ਮਾਤਾ ਤਰਤ ਮਾਤ ਸੋ ਪਾਣੀ ਨੂੰ ਅਟਾ-ਬਟਾ ਦਰਜਾ ਦਿੱਤਾ ਸੀਗਾ ਅੱਜ ਧਰਤੀ ਇਹ ਲਾ ਪਾਣੀ ਬਚਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਨੇ ਉਹ ਲੱਗੇ ਹੋਏ ਨੇ ਕਿਉਂਕਿ ਨਹਿਰੀ ਪਾਣੀ ਨਹਿਰੀ ਪਾਣੀ ਦੀ ਵਰਤੋਂ ਨਹੀਂ ਹੁੰਦੀ ਸੀਗੀ ਨਹਿਰੀ ਪਾਣੀ 23 ਵਾਰ ਬਾਹਰਲੇ ਦੇਸ਼ਾਂ ਨੂੰ ਚੜਾਇਆ ਜਾਂਦਾ ਸੀ ਪਰ ਲੇਕਿਨ ਅੱਜ ਕੀ ਹੋਇਆਗਾ ਉਹ ਸਾਰੇ ਪਾਣੀ ਦੀ ਵਰਤੋਂ ਜਿਹੜੀ ਆ ਪੰਜਾਬ 'ਚ ਹੋ ਰਹੀ ਆ ਔਰ ਅਸੀਂ ਪਿਛੇ ਅਨਾਉਂਸ ਕੀਤਾ ਸੀਗਾ ਪਿਛਲੇ ਬਲਿਜ ਸਟੇਸ਼ਨ ਦੇ ਅੰਦਰ ਮੈਂ ਅਨਾਉਂਸ ਕੀਤਾ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਡਿਊਟੀ ਲਈ ਸੀ ਕਿ ਪੰਜਾਬ ਦੇ ਅੰਦਰ ਇੱਕ ਨਵੀਂ ਨਹਿਰ ਕੱਢਾਂਗੇ ਪੰਜਾਬ ਦੇ ਅੰਦਰ ਅਸੀਂ ਨਵੀਂ ਕਿ ਨਹਿਰ ਕੱਢਾਂਗੇ ਤਾਂ ਕਿ ਨਹਿਰੀ ਪਾਣੀ ਦੀ ਵਰਤੋਂ ਨੂੰ ਹੋਰ ਯਕੀਨੀ ਬਣਾਇਆ ਜਾਵੇ ਤਾਂ ਕਿ ਕਿ ਤੁਪਕਾ ਪਾਣੀ ਦਾ ਪੰਜਾਬ ਦਾ ਜਿਹੜਾ ਸਾਨੂੰ ਅਲਾਟ ਹੋਇਆ ਪਾਣੀ ਆ ਉਹਦੀ ਸਹੀ ਵਰਤੋਂ ਹੋ ਸਕੇ ਇਹ ਵੱਡੀਆਂ ਸਾਡੀਆਂ ਪ੍ਰਾਪਤੀਆਂ ਲਗੀਆਂ ਪੰਜਾਬ ਦੇ ਅੰਦਰ ਪੰਜਾਬ ਜਾਣਦਾਗਾ ਅੱਜ 90% ਘਰਾਂ ਦਾ ਬਿਜਲੀ ਦਾ ਬਿੱਲ ਜਿਹੜਾ ਉਹ ਜ਼ੀਰੋ ਆ ਰਿਹਾ ਕਿਉਂ ਆ ਰਿਹਾ ਕਿਉਂਕਿ 300 ਯੂਨਟ ਫ੍ਰੀ ਕਰਨ ਦਾ ਵਾਅਦਾ ਅਸੀਂ ਗਰੰਟੀ ਸੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਲੋਕਾਂ ਨੂੰ ਦਿੱਤੀ ਸੀ ਸਰਦਾਰ ਭਗਵੰਤ ਸਿੰਘ ਮਾਜੀ ਨੇ ਗਾਰੰਟੀ ਦਿੱਤੀ ਸੀ ਉਹ ਗਾਰੰਟੀ ਜਿਹੜੀ ਆ ਪੂਰੀ ਹੋਈ ਆ 90% ਘਰਾਂ ਦਾ ਬਿਜਲੀ ਦਾ ਬਿੱਲ ਜਿਹੜਾ ਉਹ ਪੰਜਾਬ ਜ਼ੀਰੋ ਆ ਰਿਹਾ ਮਹੱਲਾ ਕਲੀਨਿਕ ਸਾਰੇ ਜਾਣਦੇ ਆ 1 ਕਰੋੜ ਤੋਂ ਵੱਧ ਲੋਕ ਜਿਹੜਾ ਆਪਣਾ ਇਲਾਜ ਉਹਨਾਂ ਮਹੱਲਾ ਕਲੀਨਿਕ ਚ ਕਰਾ ਚੁੱਕੇ ਨੇ ਭ੍ਰਿਸ਼ਟਾਚਾਰ ਦੇ ਖਿਲਾਫ ਸਖਤ ਲੜਾਈ ਸਰਦਾਰ ਭਗਵੰਤ ਸਿੰਘ ਮਾਨ ਮਾਨ ਜੋ ਮੁਖਬਤਰੀ ਸਾਹਿਬ ਲੜ ਰਹੇ ਆ ਅਲੱਗ ਤੱਕ 12000 ਏਕੜ ਜ਼ਮੀਨ ਜਿਹੜੀ ਆ ਕਬਜ਼ੇ ਉਤੋਂ ਜਿਹੜੇ ਸੁਖਦਾਰ ਲੋਕਾਂ ਨੇ ਕਬਜ਼ੇ ਕੀਤੇ ਸੀ ਕੁਝ ਰਾਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤੇ ਆ ਪਹਿਲੀ ਵਾਰ ਹੋਇਆਗਾ ਕਿ ਐਕਸਾਈਜ਼ ਦੇ ਵਿੱਚੋਂ ਜੇ ਆਮਦਨ ਦੀ ਗੱਲ ਕਰੀਏ ਐਕਸਾਈਜ਼ ਦੀ ਆਮਦਨ ਦੀ ਗੱਲ ਕਰੀਏ ਤਾਂ ਪਿਛਲੀ ਸਰਕਾਰ ਦੇ ਸਮੇਂ ਕਿੰਨੀ ਸੀ ਸਿਰਫ 6000 ਕਰੋੜ ਕਿੰਨੀ ਐਕਸਾਈਜ਼ ਤੋਂ ਆਮਦਨ ਸੀ 6000 ਕਰੋੜ ਰੁਪਏ ਸਾਲਾਨਾ ਜਿਹੜੀ ਅੱਜ ਵੱਧ ਕੇ ਦੋਆਂ ਸਾਲਾਂ ਵਿੱਚ ਕਿੱਥੇ ਪਹੁੰਚ ਗਈ 10000 ਕਰੋੜ ਰੁਪਇਆ ਯਾਨੀ ਕਿ 4000 ਕਰੋੜ ਰੁਪਏ ਦਾ ਸਾਲਾਨਾ ਵਾਧਾ ਐਕਸਾਈਜ਼ ਦੀ ਆਮਦਨ ਤੋਂ ਹੋਇਆਗਾ ਜੇ ਕਮਾਂਡਰ ਸਰਕਾਰ ਆਈ ਜਾਵੇ ਜੇ ਕੋ ਲੋਕਾਂ ਲਈ ਕੰਮ ਕਰਨ ਵਾਲੀ ਸਰਕਾਰ ਹੈ ਪਹਿਲੀ ਵਾਰ ਹੋਇਆ ਕਿ GST ਜਿਹੜਾ ਕਾਂਗਰਸ ਦੇ ਸਮੇਂ 6% ਦਾ ਵਾਅਦਾ ਹੋਇਆ ਸੀ ਸਿਰਫ GST ਸਿਰਫ 6% ਦਾ ਵਾਅਦਾ ਹੋਇਆ ਸੀਗਾ ਕਾਂਗਰਸ ਦੇ ਸਮੇਂ ਸਿਰਫ 6% ਜਿਹੜਾ ਅੱਜ ਵੱਧ ਕੇ ਸਾਲਾਨਾ 14% ਵੱਧ ਗਿਆ ਪਿਛਲੇ ਮਹੀਨੇ ਤੁਸੀਂ ਸਾਰਿਆਂ ਨੇ ਦੇਖਿਆ ਆਉਣਾ ਪੜਿਆ ਆਉਣਾ ਤੁਸੀਂ ਉਹ ਖਬਰਾਂ ਲਾਂਜਾਂ ਸੀਗੀਆਂ ਕਿ 21% ਹੋਇਆਗਾ 21% ਵਾਅਦਾ ਹੋਇਆਗਾ ਸੋ ਇਥੋਂ ਪਤਾ ਲੱਗਦਾ ਕਿ ਪੰਜਾਬ 'ਚ ਬਹੁਤ ਲੰਬੇ ਅਰਸੇ ਬਾਅਦ ਇੱਕ ਇਮਾਨਦਾਰ ਸਰਕਾਰ ਲੋਕਾਂ ਦੇ ਕੰਮ ਕਰਨ ਵਾਲੀ ਸਰਕਾਰ ਆਈ ਆ ਸੋ ਇਹਨਾਂ ਸਾਰੀਆਂ ਗੱਲਾਂ ਤੋਂ ਪੰਜਾਬ ਦੇ ਲੋਕ ਬੜੇ ਖੁਸ਼ ਨੇ ਕਿ ਪੰਜਾਬ ਦੇ ਲੋਕ ਜਿੱਥੇ ਵੀ ਸਾਡੇ ਮਾਨਯੋਗ ਬੁਖਬੰਦਰੀ ਸਾਹਿਬ ਜਾਂਦੇ ਨੇ ਕਿ ਬੜਾ ਲੋਕ ਵਾਰਮ ਵੈਲਕਮ ਕਰਦੇ ਨੇ ਕਿ ਬਹੁਤ ਵੱਡਾ ਸਵਾਗਤ ਹੁੰਦਾ ਹੈਗਾ ਅੱਜ ਜਲੰਧਰ ਆਇਆਗੇ ਆਕੇ ਮਨ ਖੁਸ਼ ਹੋ ਗਿਆ ਆਕੇ ਬੜਾ ਅੱਛਾ ਲੱਗਿਆ ਕਿ ਵੱਡਾ ਰੋਡ ਸ਼ੋ ਪਿੰਡਾਂ ਦੇ ਕਿਸਾਨ ਟਰੈਕਟਰ ਲੈ ਕੇ ਆ ਗਏ ਸ਼ਹਿਰਾਂ ਦੇ ਨੌਜਵਾਨ ਮੋਟਰਸਾਈਕਲ ਲੈ ਕੇ ਆ ਗਏ ਆਪਣੀਆਂ ਕਾਰਾਂ ਲੈ ਕੇ ਆ ਗਏ ਉਹ ਆਪਣੇ ਆਪਣੇ ਵਾਹਨ ਲੈ ਕੇ ਆ ਗਏ ਆਕੇ ਪਮਨ ਟਿਊਜ ਦੇ ਰੋਡ ਸ਼ੋ ਨੂੰ ਚਾਰ ਚੰਨ ਲਾਏ ਅੱਜ ਇੱਕ ਵੱਡਾ ਜੋਸ਼ ਤੇ ਹੰਗਾਰਾ ਦੇਖਣ ਨੂੰ ਮਿਲਿਆ ਕਿਉਂਕਿ ਪੰਜਾਬ ਜਾਣਦਾਗਾ ਪੰਜਾਬ ਦੇ ਲੋਕ ਜਾਣਦੇ ਨੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਜਮਾਤ ਆ ਭਾਰਤੀ ਜਨਤਾ ਪਾਰਟੀ ਜਿਹੜੀ ਆ ਅੱਜ ਦੇਸ਼ ਲਈ ਖਤਰਾ ਬਣੀ ਹੋਈ ਆ ਅੱਜ ਦੇਸ਼ ਦੇ ਸੰਵਿਧਾਨ ਲਈ ਜੋ ਸੰਵਿਧਾਨ ਬਾਬਾ ਸਾਹਿਬ ਭੀਮਰਾਵ ਅੰਬੇਡਕਰ ਜੀ ਨੇ ਬਣਾਇਆ ਸੀਗਾ ਜਿਹਦੇ ਵਿੱਚ ਸਮਾਨਤਾ ਦਾ ਅਧਿਕਾਰ ਪੜ੍ਹਾਈ ਦਾ ਅਧਿਕਾਰ ਬਰਾਬਰ ਦਾ ਅਧਿਕਾਰ ਇਹ ਸਾਰੇ ਅਧਿਕਾਰ ਆਮ ਲੋਕਾਂ ਲਈ ਗਰੀਬ ਲੋਕਾਂ ਦੇ ਲਈ ਦੱਬੇ ਕੁਚਲੇ ਲੋਕਾਂ ਦੇ ਲਈ ਬਾਬਾ ਸਾਹਿਬ ਹੀਰਾਂ ਨੂੰ ਬਿੜਤੀ ਲੈ ਕੇ ਦਿੱਤੇ ਸੀਗੇ ਅੱਜ ਜੋ ਸੰਵਿਧਾਨ ਨੂੰ ਖਤਮ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਜ਼ੋਰ ਲਾ ਰਹੀ ਹੈ ਅੱਜ ਉਹਨੂੰ ਰੋਕਣ ਦੇ ਲਈ ਸਾਰੇ ਲੋਕ ਇਕੱਠੇ ਨੇ ਪੰਜਾਬ ਦੇ ਲੋਕ ਇਕੱਠੇ ਨੇ ਦੇਸ਼ ਦੇ ਲੋਕ ਇਕੱਠੇ ਲੱਗੇ ਪੰਜਾਬ ਦੇ ਕਿਸਾਨ ਨੂੰ ਪਤਾਗਾ ਦੇਸ਼ ਦੇ ਕਿਸਾਨ ਨੂੰ ਪਤਾਗਾ ਕਿ ਤਿੰਨ ਕਾਲੇ ਕਾਨੂੰਨ ਲਿਆ ਕੇ ਤਿੰਨ ਕਾਲੇ ਕਾਨੂੰਨ ਲਿਆ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕਿਸਾਨ ਨੂੰ ਮਾਰਨ ਦਾ ਯਤਨ ਕੀਤਾ ਸੀਗਾ ਦੇਸ਼ ਦਾ ਕਿਸਾਨ ਇਕੱਠਾ ਹੋਇਆ ਦੇਸ਼ ਦੇ ਲੋਕ ਇਕੱਠੇ ਹੋਏ ਭਾਰਤੀ ਜਨਤਾ ਪਾਰਟੀ ਦੇ ਮੂੰਹ ਦੀ ਖਾਣੀ ਪਈ ਔਰ ਤਿੰਨੇ ਕਾਲੇ ਕਿਰਨ ਵਾਪਸ ਹੋਏ ਔਰ ਉਸ ਬਾਅਦ ਹੁਣ ਪੰਜਾਬ ਜਾਣਦਾਗਾ ਕਿ ਜਦੋਂ ਦੁਬਾਰਾ ਪੰਜਾਬ ਦਾ ਕਿਸਾਨ ਸੰਘਰਸ਼ ਕਰਨ ਲਈ ਆਪਣੀਆਂ ਮੰਗਾਂ ਬਣਵਾਉਣ ਲਈ ਦਿੱਲੀ ਚ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦਾ ਸੀਗਾ ਤਾਂ ਅਗੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀ ਕੀਤਾ ਗੋਲੀਆਂ ਮਾਰੀਆਂ ਨੌਜਵਾਨਾਂ ਦੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਸੋ ਪੰਜਾਬ ਨਹੀਂ ਭੁੱਲਿਆ ਭਾਰਤੀ ਜਨਤਾ ਪਾਰਟੀ ਦੀ ਜਮਾਨਤ ਪੰਜਾਬ ਦੀਆਂ 13 ਦੇ 13 ਸੀਟਾਂ ਤੇ ਜਬਤ ਹੋਊਗੀ ਸੋ ਆਮ ਆਦਮੀ ਪਾਰਟੀ ਜਿਹੜੀ ਆ 13 ਦੇ 13 ਸੀਟਾਂ ਜਿੱਤੂ ਜੀਮਾ ਸਾਹਿਬ ਕੇਜਰੀਵਾਲ ਸਾਹਿਬ ਆਪਾਂ ਕੰਟੀਨਿਊ ਕਰੀਏ करा करा जी आज आम आदमी पार्टी नोमीनेशन पेपर फाइल किए हैं मैं बहुत बहुत धन्यवाद करता सरदार हरपाल सिंह चीमा के से जी खजाना मंत्री प्रदार विशेष तौर पर आए उन्होंने स्वागत बाकी साढ़े मंत्री जी एम एल ए सभा और वही गिनती रोड शो ਆਮ ਆਦਮੀ ਪਾਰਟੀ ਦੇ ਵਲੰਟੀਅਰਸ ਤੇ ਵੋਟਰਸ ਬਹੁਤ ਵੱਡੀ ਗਿਣਤੀ ਦੇ ਜੋਸ਼ੋ ਕਰੋਸ਼ਨਾ ਵਾਲਾ ਤੇ ਇਹੀ ਤਾਕਤ ਹੈ ਆਮ ਆਦਮੀ ਦੀ ਆਮ ਪਰਿਵਾਰਾਂ ਦੇ ਬੱਚੇ ਇਸ ਦੇਸ਼ ਵਿੱਚ ਸਿਆਸਤ ਦੀ ਕਿੱਸਾ ਲੈਣ ਦਾ ਇਹ ਪਾਰਟੀ ਆਮ ਲੋਕਾਂ ਨੇ ਬਣਾਈ ਹੈ ਤੇ ਆਮ ਲੋਕਾਂ ਵਾਸਤੇ ਬਣਾਈ ਹੈ ਮੈਨੂੰ ਬੜੀ ਖੁਸ਼ੀ ਹੈ ਕਿ मैं धनबाद भी करता आम आदमी पार्टी की लीडरशिप का जिन्होंने मेरी सर्टिकेट लेकर बहुत वो जिम्मेवारी पाई है मैं विश्वास दिला कि चंगे तरीके मेहनत पर असि कंटेन करा पंडा च जावे शुरू भी किया जाए और सीट जीत के सरदार भगवंत सिंह मान और श्री अरविंद केजरीवाल साहब पावे ताकि केन्द्र जाके पंजाब के हितों में गरीब लोगों ने ਸਾਨਾਲੀ ਦੁਕਾਨਦਾਰਾਂ ਨਪਾਰੀ ਪੰਜਾਬ ਦਾ ਪੱਖ ਸਿ ਦਿੱਲੀ ਚ ਰੱਖਦਾ। ਜਿਹੜੇ ਜਗਾਂ ਨੂੰ ਇਥੇ ਪ੍ਰਾਈਵੇਟਾਈਜੇਸ਼ਨ ਕਰ ਕੋ ਮੀਜੀ ਕਰਨ ਕਰਕੇ ਜਾਉ ਉਹਦਾ ਬਹੁਤ ਇਨਸਾਨ ਚ ਹੈ। ਵੱਡੇ ਵੱਡੇ ਮਹਿਕਮੇ ਜਿਹੜੇ ਹੁਣ ਜੀ ਹੱਥ ਦੇ ਚੋ ਜੇ। ਜਿਨਾ ਵਿੱਚ ਟੈਲੀਕਾਮ, ਜਿਨਾ ਵਿੱਚ ਰੇਲਵੇ, ਜਿਨਾ ਵਿੱਚ ਬੈਂਕਿੰਗ, ਜਿਨਾ ਵਿੱਚ ਇੰਸ਼ੋਰੈਂਸ ਉਹਦੇ ਨਾਲ ਹੁਣ ਜਿਹੜੇ ਪੜ੍ਹੇ ਲਿਖੇ ਬੱਚੇ ਸਾਡੇ ਪੰਜਾਬ ਦੇ ਉਹਨਾਂ ਦਾ ਪ੍ਰਾਈਵੇਟ ਸੈਕਟਰ ਚ ਜਿਹੜਾ ਸੋਸ਼ਲ ਵੀਲ ਉਹਦੇ ਵਾਸਤੇ ਅਸੀਂ ਆਵਾਜ਼ ਦਿੰਦੇ ਹਾਂ ਕਿ ਦੂਸਰੀ ਗੱਲ 37 ਸਾਲ ਪਹਿਲਾਂ ਬਲੌਰੇਸ਼ ਗੁਰੰਦਰ ਇੱਕ ਪ੍ਰੋਜੈਕਟ ਆਇਆ ਸੀ ਜਿਹਦੇ ਆਰਸੀਐਫ ਜੁੜੀ ਹੋਈ ਉਹਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਇਲਾਕੇ ਦੇ ਨੂੰ ਰੋਕਦੀ ਹੋਈ ਸੀ ਲੇਕਿਨ ਉਸ ਤੋਂ ਬਾਅਦ ਕੋਈ ਪ੍ਰੋਜੈਕਟ ਨਹੀਂ ਕਿੰਦਰ ਤੱਕ ਕੇਂਦਰ ਸਤਾਂਗ੍ਰਸ ਵੀ ਲਈ ਰਹੀ ਲੰਮਾ ਸਮਾਂ ਬੀਜਪੀ ਨੂੰ ਵੀ 10 ਸਾਲ ਹੋ ਗਏ ਪੰਜਾਬ ਨੂੰ ਜੋ ਜਲੰਧਰ ਨੂੰ ਕੋਈ ਵੱਡਾ ਪ੍ਰੋਜੈਕਟ ਨਹੀਂ ਹਿੱਕਾ ਬਲਕਿ ਉਹ ਆਰਸੀਐਫ ਵਿੱਚ ਹੋਈ ਨਿਜੀਕਰਨ ਬਹੁਤ ਵੱਡੀ ਗੱਲ ਹੈ ਸੋ এডਿਕੇਸ਼ਨ ਲਈ ਨੌਕਰੀ ਲਈ ਹੈਲਥ ਸਵਾਣ ਲਈ ਪੰਜਾਬ ਦੀ ਹਿੱਕਾ ਖੰਡ ਦਾ ਦੇਸ਼ ਦੀ ਹਿੱਕਾ ਖੰਡਾ ਲਈ ਤਜਾਰ ਦੀ ਖਿਸ਼ਾਲੀ ਵਾਸਤੇ ਅਸੀਂ ਕੰਮ ਕਰਾਂਗੇ ਦਿਨ ਰਾਤ ਮਿਹਨਤ ਕਰਾਂਗੇ ਜਲੰਧਰ ਦਾ ਮੈਂ ਰਹਿਣ ਵਾਲਾ ਮੇਰੀ ਜਨਮ ਭੂਮੀ ਮੇਰੀ ਕਰਮ ਭੂਮੀ ਜਲੰਧਰ ਇੱਥੇ ਹੀ ਮੇਰੇ ਪਿਛਲੇ 25 30 ਸਾਲ ਕਾਲਜ ਤੋਂ ਲੈ ਕੇ ਇੱਥੇ ਹੀ ਮੈਂ ਸੇਵਾ ਨਿਭਾਈ ਹੈ ਤੇ ਇੱਥੇ ਹੀ ਸੇਵਾ ਨਿਭਾਉਂਦਾ ਇਮਾਨਦਾਰੀ ਨਾਲ ਮਿਹਨਤ ਨਾਲ ਤੇ ਸਾਰੇ ਲੋਗਾਂ ਦੀ ਸੇਵਾ ਮੈਂ ਸਦਾ ਬਕਰਸਿਨ ਬੇਨਤੀ ਕਰੂੰਗਾ ਕੈਬਨਟ ਮੰਤਰੀ ਸਾਹਿਬ ਨੂੰ ਕਿ ਚੰਦਲ ਸ਼ਬਦ ਜਨਾ ਤੁਹਾਡੀ ਗਲਤ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਪ੍ਰੈਸ ਹਾਲੇ ਤੁਸੀਂ ਆਏ ਵੈਲਕਮ ਧੰਨਵਾਦ ਔਰ ਅੱਜ ਦਾ ਜਿਹੜਾ ਰੂਟ ਸ਼ੋ ਸੀਗਾ ਸਾਡੇ ਸਪੈਸ਼ਲੀ ਸਾਡੇ ਬਹੁਤ ਹੀ ਸੀਨੀਅਰ ਲੀਡਰ ਸਰਪਾਲ ਸਿੰਘ ਜੀ ਜੀਮਾ ਇੱਥੇ ਆਏ ਇਹਨਾਂ ਦਾ ਵੈਲਕਮ ਧੰਨਵਾਦ ਕਿਉਂਕਿ ਜਿਹੜੇ ਜੰਮਦਰ ਦੇ ਲੋਗ ਹੈ ਉਹਨਾਂ ਨੇ ਜਿਹੜਾ ਇਹ ਮਨ ਬਣਾਇਆ ਹੈ ਅੱਜ ਦਾ ਜਿਹੜਾ ਰੂਰ ਸੋਸ਼ੀਅਲ ਚ ਸਾਡੇ ਹਰ ਵਲੰਟੀਅਰ ਨੇ ਸਾਡੇ ਐਮਐਲਏ ਸਹਿਬਾਨ ਸਾਡੇ ਹਲਕਾਂ ਚਾਰਜਰਜ਼ ਬਲੌਕ ਪ੍ਰਧਾਨਜ਼ ਵਲੰਟੀਅਰਸ ਦੇ ਸਾਰਾ ਸੰਗਤਾਂ ਲੈ ਕੇ ਹਾਜ਼ਰ ਹੋ ਜਾਂ ਕਿਉਂਕਿ ਬਹੁਤ ਡਿਟੇਲ ਦੇ ਵਿੱਚ ਨੂੰ ਸੀਐਮ ਸਾਹਿਬਾਂ ਹਰਪਸਾਉ ਪਾਉ ਸਿੰਘ ਚੀਮਾ ਜੀ ਨੇ ਸੀਐਮ ਸਾਹਿਬ ਦੀਆਂ ਜੋ ਕੀਤੇ ਹੋਏ ਕੰਮ ਸੁ ਮੁੱਖ ਮੰਤਰੀ ਸਾਹਿਬ ਲੋ ਉਹ ਸਾਰੇ ਡਿਟੇਲਸ ਦੱਸੇ ਹੈਗੇ ਔਰ ਇਹਨਾਂ ਦੇ ਆਧਾਰ ਤੇ ਜੋ ਰਿਪੋਰਟ ਕਾਡ ਅਸੀਂ ਜਨਤਾ ਵਿੱਚ ਲੈ ਕੇ ਜਾ ਰਹੇ ਹਾਂ ਤੋ ਕੁਝ ਮੇਸ਼ਾ ਜਦੋਂ ਕੋਈ ਪਾਰਟੀ ਇਲੈਕਸ਼ਨ ਲੜਦੀ ਉਹ ਆਪਣਾ ਇਲੈਕਸ਼ਨ ਮੈਨੀਫੈਸਟੋ ਲੈ ਕੇ ਜਾਂਦੀ ਹੈ। ਤੋ ਅਸੀਂ ਜਿਹੜਾ ਇਲੈਕਸ਼ਨ ਮੈਨੀਫੈਸਟੋ ਸੀ ਸਾਡੀਆਂ ਗਰੰਟੀਜ਼ ਸੀਗਾ ਕੇਜੀਵਾਲ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਬਣ ਸੀ ਮਾਨਵਲੋ ਉਹ ਅਸੀਂ 2 ਸਾਲ ਜੋ ਜੋ ਕੰਮ ਕੀਤੇ ਹੈ ਸਾਰੇ ਡਿਟੇਲ ਚ ਚੀਮਾ ਸਾਹਿਬ ਨੇ ਬਰੀਫ ਕੀਤੇ ਆ ਉਹਨਾਂ ਕੰਮਾਂ ਨੂੰ ਲੈ ਕੇ ਜਨਤਾ ਦੇ ਵਿੱਚ ਜਾ ਰਹੇ ਆ ਔਰ ਜਨਤਾ ਉਸ ਚੀਜ਼ ਨੂੰ ਐਕਸੈਪਟ ਕਰ ਰਹੀ ਹੈ। ਆਇਦਾ ਰੋਡ ਸ਼ੋਅ ਇਹ ਸਾਬਤ ਕਰਦਾ ਜਿਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਭਾਈ ਸਾਡੇ ਸ਼ਾਮਲ ਹੋ ਸੀ। ਔਰ ਕਿੰਨੇ ਟਰੈਕਟਰ ਸੀ ਅਰਗੇਂਟ ਟ੍ਰੈਕ ਲਗਾ ਕੇ ਸਾਥੀਆਂ ਸਾਥੀਆਂ ਆ ਸੀਗੇ ਸੋ ਅੱਜ ਅਸੀਂ ਸਾਰਿਆਂ ਦਾ ਤਨਮਨ ਕਰਦੇ ਸਾਥੀਆਂ ਦਾ ਔਰ ਸਪੈਸ਼ਲਟੀ ਚੀਮਾ ਸਾਹਿਬ ਦਾ ਕਿ ਜਿਹੜੇ ਸ਼੍ਰੀ ਪਵਨ ਟੀਨੋ ਜੀ ਦੇ ਅਜ ਕਾਗਜ਼ ਨਾਮਜ਼ਦਗੀ ਦਾ ਰੋਣੀ ਸੀਗੇ ਉਸ ਦੇ ਸਬੰਧ ਵਿੱਚ ਹਾਜ਼ਰ ਹੋਇਆ ਔਰ ਅਸੀਂ ਪ੍ਰਮਾਤਮਾ ਦੇ ਅਰਦਾਸ ਕਰਦੇ ਹਾਂ ਕਿ ਗੁਰੂ ਮਾਰਾ ਕਿਰਪਾ ਕਰੇਗਾ ਸੰਗਤਾਂ ਬੇਨਤ ਕਰਨੀ ਆ ਆਮ ਆਦਮੀ ਪਾਰਟੀ ਦੇ ਇੱਕ ਇੱਕ ਵਰਕਰ ਸੇ ਤੁਮ ਜਦਨ ਲਾਵੇਗਾ ਆਪਣੀ ਮਿਹਨਤ ਕੋ ਕਸਰ ਨਹੀਂ ਛੱਡੇਗਾ ਔਰ ਅਸੀਂ 101% ਦੀ ਉਸ ਗੁਰੂ ਮਾਰਾ ਦੇ ਅਸ਼ੀਰਵਾਦ ਦੇ ਨਾਲੇ ਸੀਟ ਜਿੱਤ ਕੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਹੋਰ ਨਾਮ ਉੱਚਾ ਕਰਕੇ ਸ੍ਰੀ ਵਿੰਦ ਕੇ ਜੀ ਵਾਲੀ ਦਾ ਹੋਰ ਨਾਮ ਉੱਚਾ ਕਰਕੇ ਬਹੁਤ ਬਹੁਤ ਧੰਨਵਾਦ ਜੀ ਜੀ ਸਰ ਸਿੰਗਰ ਦੋਬਾ ਇਹ ਐਨ ਆਰ ਆਈ ਦਾ ਕਾਰਨ ਮੇਨ ਗੜ ਹੈ ਐਨ ਆਰ ਆਈ ਕੋਈ ਵੀ ਆਪਣੀ ਪ੍ਰਾਪਰਟੀ ਕਮਰਸ਼ੀਅਲ ਜਾਂ ਕੋਈ ਪ੍ਰਾਪਰਟੀ ਵੇਚਦਾ ਨਹੀਂ ਤਾਂ ਉਹਨੂੰ ਬੜਾ ਨਜਾਇਜ਼ 2.8% ਟੈਕਸ ਕੇਂਦਰ ਸਰਕਾਰ ਨੂੰ ਲੱਗਦਾ ਉਦਾਹਰਨ ਦੇ ਤੌਰ ਤੇ ਜੇ ਕਰੋੜ ਰੁਪਏ ਦੀ ਕੋਈ ਐਨਆਰਈ ਚ ਪ੍ਰੋਪਰਟੀ ਖਰੀਦਦਾ ਹੈ ਉਹ ਨੂੰ 9800000 ਰੁਪਏ ਕੇਂਦਰ ਸਰਕਾਰ ਨੂੰ ਦੇਣਾ ਪਏਗਾ ਇਹਦੇ ਵਾਸਤੇ ਵੀ ਅਸੀਂ ਸਰਕਾਰ ਦੀ ਨੀਤੀ ਜਾ ਕੇ ਪਾਰਲਮੈਂਟ ਵਿੱਚ ਮਾਇਆ ਕੀਤਾ ਉਹ ਜਿਹੜਾ ਐਨਆਰਈ ਸਾਡੇ ਦੇ ਅੰਦਰ ਆਉਂਦਾ ਹੈ ਜੀ ਐਨਆਰਈ ਦਾ ਫਿਰ ਨਿਦੇ ਕਿਉਂ ਨਹੀਂ ਚਾਹਤਾ ਕਿ ਉਹ ਮੁੱਖ ਮੰਤਰੀ ਹੈ ਜੀ ਇਹਨੇ ਮੁਝੇ ਲੈ ਕੇ ਜਾ ਰਹੇ ਆ ਦੇਖੋ ਬਿਲਕੁਲ 2 ਸਾਲਾਂ ਦੇ ਅੰਦਰ ਜੋ ਜੋ ਕੰਮ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਦੇ ਕੀ ਕਿਤੇ ਉਹ ਇੱਕ ਬਹੁਤ ਵੱਡਾ ਸਾਡਾ ਅਜੰਡਾ ਘੁੰਮ ਲੈ ਕੇ ਜਾ ਰਿਹਾ ਔਰ ਭਾਰਤੀ ਜਨਤਾ ਪਾਰਟੀ ਦੀਆਂ ਲੋਕ ਵਿਰੋਧੀ ਨੀਤੀਆਂ ਜਿਨ੍ਹਾਂ ਨੇ ਮੈਂ ਸਮਝਦਾ ਦੇਸ਼ ਨੂੰ 10 ਸਾਲਾਂ ਚ ਬਰਬਾਦ ਕੀਤਾਗਾ ਦੇਸ਼ ਦੇ ਅੰਦਰ ਨਫਰਤ ਦੀ ਰਾਜਨੀਤੀ ਕਰਨ ਜਿਹੜਾ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਉਹਨੂੰ ਉਹਦੇ ਸਾਹਮਣੇ ਉਹਦਾ ਚਿਹਰਾ ਵੀ ਲੋਕਾਂ ਤੇ ਲੰਗਾਗਾ ਸਰ ਸਰ ਪੁਰਨ ਮੁੱਖ ਮੰਤਰੀ ਚੇਨਜੀ ਸਿੰਘ ਚੰਨੀ ਨੂੰ ਯਾਸਿਕ ਸਲਾਮ ਕਰਦੇ ਹਾਂ ਉਹ ਕਹਿੰਦੇ ਆ ਕਿ ਸਾਡੀ ਪਾਰਟੀ ਨੇ ਪੰਜਾਬ ਦਾ ਕੋਈ ਵਿਕਾਸ ਨਹੀਂ ਕੀਤਾ ਉਹ ਦੂਸਰਾ एक तरफ सुशील कुमार शीतल को लेकर जहां के वहां अरोड़ा भी नाम रहे जहाँ वहाँ है देखिए पूर्व मुख्यमंत्री चन्नी साहब जलंधर आके इलेक्शन लड़ रहे हैं उनका अपना हल्का फतेहगढ़ साहब था उनको अपना हल्का फतेहगढ़ क्यों छोड़ना पड़ा वहाँ से छोड़ के यहाँ क्यों आया है इससे पता चलता है कि उन्हें अपने हल्के में काम नहीं किया यहाँ लोगों को गुमराह करने के लिए आए हैं और दूसरा है दोष इलेक्शन में लोग लगाते हैं पर दो कोई भी सिंचाई किसी भी दोष में नहीं है क्योंकि तो पंजाब की जो लॉटरी की बात करते हैं वो एक टेंडर प्रक्रिया के साथ टेंडर होता है उससे रेवेन्यू सरकार को होता है सर केजरीवाल साहब जमानत के बाहर आए उन्होंने बयान दिया कि लोकतंत्र और संविधान को बदलने के काम बीजेपी जो करी है और उसके बाद ये भी कहा कि जो अमित शाह प्रधानमंत्री होंगे अमित शाह का बयान आया कि प्रधानमंत्री नरेंद्र मोदी होंगे ऐसा कुछ नहीं है देखिए देश जानता है कि जब मोदी साहब जी प्रधानमंत्री बने थे तो उन्होंने अपनी पार्टी के संविधान को कोट किया था अपनी पार्टी के संविधान के बारे में बोला था कि जिसकी उम्र पार्टी में 75 यानी 75 साल से ऊपर हो जाती है हम उनको मार्गदर्शक मंडल बनाया हुआ है उस मार्गदर्शक मंडल में डाल देते हैं हम उसको उनसे सेध लेते हैं उनको इलेक्शन नहीं लड़ाते आज देश के प्रधानमंत्री साहब पचहत्तर साल के हो रहे हैं तो वो कैसे प्रधानमंत्री बनेंगे ये तो बिल्कुल स्पष्ट है ये हमारा संविधान नहीं बनाया हुआ हमारी पार्टी का संविधान नहीं बनाया हुआ ये भारतीय जनता पार्टी क्या संविधान है देश के प्रधानमंत्री साहब खुद कोर्ट कर चुके हैं खुद बोल चुके हैं कि जिसकी उम्र पचहत्तर साल होगी उसको इलेक्शन नहीं लड़ाया जाएगा इसका मतलब प्रधानमंत्री साहब आने वाले समय में प्रधानमंत्री नहीं बनेंगे अरविंद केजरीवाल जी ने बिल्कुल सही बताया